ਉਤਪਤੀ 46 ਅਧਿਆਇ ਦੇ ਪਹਿਲੇ ਵਚਨ ਤੋਂ ਅਸੀਂ ਪੜਾਂਗੇ। ਪਰਮੇਸ਼ਵਰ ਇੱਕ ਇਨਸਾਨ ਨੂੰ ਵਚਨ ਦੇ ਕੇ ਕੀ ਕਰਦਾ ਹੈ? ਪਿਤਾ ਜੀ, ਆ ਜਾਓ। ਇਸ ਤਰ੍ਹਾਂ ਕਹਿਣ ਤੇ ਯਾਕੂਬ, ਪ੍ਰਭੂ ਮੈਂ ਕੀ ਕਰਾਂ? ਯਾਕੂਬ, ਯਾਕੂਬ, ਮਿਸਰ ਦੇਸ਼ ਵਿੱਚ ਜਾ, ਮੈਂ ਤੇਰੇ ਤੋਂ ਉੱਥੇ ਇੱਕ ਵੱਡੀ ਜਾਤੀ ਬਣਾਵਾਂਗਾ। ਅਗਰ ਧਿਆਨ ਨਾਲ ਵੇਖੀਏ ਤੀਸਰਾ ਵਚਨ, ਉਸ ਨੇ ਕਿਹਾ, ਮੈਂ ਪਰਮੇਸ਼ਵਰ ਹਾਂ, ਤੇਰੇ ਪਿਤਾ ਦਾ ਪਰਮੇਸ਼ਵਰ ਹਾਂ, ਮਿਸਰ ਜਾਣ ਤੋਂ ਨਾ ਡਰ, ਕਿਉਂਕਿ ਤੇਰੇ ਤੋਂ ਮੈਂ ਉੱਥੇ ਇੱਕ ਵੱਡੀ ਜਾਤੀ ਬਣਾਵਾਂਗਾ। ਮੈਂ ਤੇਰੇ ਨਾਲ ਨਾਲ ਮਿਸਰ ਚੱਲਾਂਗਾ ਅਤੇ ਤੈਨੂੰ ਉੱਥੋਂ ਫਿਰ ਮੋੜ ਲੈ ਆਵਾਂਗਾ। ਤਿੰਨ ਵਿਸ਼ੇ, ਮਿਸਰ ਜਾਣ ਤੋਂ ਨਾ ਡਰ, ਉੱਥੇ ਤੇਰੇ ਤੋਂ ਇੱਕ ਵੱਡੀ ਜਾਤੀ ਬਣਾਵਾਂਗਾ ਅਤੇ ਮੈਂ ਤੈਨੂੰ ਵਾਪਸ ਵੀ ਲੈ ਕੇ ਆਵਾਂਗਾ। ਤੇਰੇ ਨਾਲ ਚੱਲਾਂਗਾ, ਤੇਰੇ ਤੋਂ ਵੱਡੀ ਜਾਤੀ ਬਣਾਵਾਂਗਾ ਅਤੇ ਤੈਨੂੰ ਉੱਥੋਂ ਵਾਪਸ ਵੀ ਲੈ ਆਵਾਂਗਾ। ਇਹ ਪਰਮੇਸ਼ਵਰ ਦਾ ਵਾਅਦਾ ਹੈ ਯਾਕੂਬ ਨਾਲ। ਉਸ ਵਾਅਦੇ ਤੇ ਯਕੀਨ ਕਰਕੇ ਯਾਕੂਬ ਨੇ, ਜਿਸ ਨੂੰ ਉਹ ਬੜਾ ਪਿਆਰ ਕਰਦਾ ਸੀ, ਆਪਣੇ ਬੇਟੇ ਯੂਸਫ ਦੇ ਕੋਲ ਗਿਆ। ਯੂਸਫ ਨੇ ਪਿਤਾ ਦੇ ਨਾਲ 17 ਸਾਲਾਂ ਤੱਕ ਪਿਤਾ ਦੇ ਪ੍ਰੇਮ ਨੂੰ ਪਾਇਆ, ਪਿਤਾ ਦੁਆਰਾ ਪਾਲਿਆ ਪੋਸਿਆ ਗਿਆ। ਜਿੰਨੇ ਸਮੇਂ ਉਹ ਪਿਤਾ ਕੋਲ ਸੀ, ਓਨੇ ਹੀ ਸਮੇਂ ਤੱਕ ਯੂਸਫ ਪਿਤਾ ਨੂੰ ਆਪਣੇ ਕੋਲ ਰੱਖ ਸਕਿਆ, ਉਸ ਨੂੰ ਸੰਭਾਲਿਆ। 17 ਸਾਲਾਂ ਤੱਕ ਯਾਕੂਬ ਯੂਸਫ ਨੂੰ ਪਾਲਦਾ ਰਿਹਾ। 17 ਸਾਲਾਂ ਤੱਕ ਯਾਕੂਬ ਨੂੰ ਵੀ ਯੂਸਫ ਨੇ ਪਾਲਿਆ ਪੋਸਿਆ। ਜਿੰਨੇ ਸਮੇਂ ਤੱਕ ਮਾਂ-ਬਾਪ ਸਾਨੂੰ ਜਨਮ ਦੇ ਕੇ ਪਾਲ ਪੋਸ ਕੇ ਯੋਗ ਬਣਾਉਂਦੇ ਆ, ਇਹ ਪ੍ਰੋਸੈਸ ਲਗਭਗ 25 ਸਾਲ ਤੱਕ ਹੁੰਦਾ ਹੈ। ਤੁਸੀਂ ਆਪਣੇ ਮਾਂ-ਬਾਪ ਨੂੰ ਘੱਟੋ ਘੱਟ 25 ਸਾਲ ਤੱਕ, ਜਦੋਂ ਉਹ ਬਜ਼ੁਰਗ ਹੋ ਜਾਂਦੇ ਆ, ਜੇ ਉਹ ਨੌਕਰੀ ਕਰਨ ਵਾਲੇ ਹੈ ਤਾਂ 58 ਸਾਲ ਦੇ ਵਿੱਚ ਹੀ ਰਿਟਾਇਰਡ ਹੋ ਜਾਂਦੇ ਆ। 60 ਸਾਲ ਹੋਣ ਤੋਂ ਬਾਅਦ ਸਰਕਾਰੀ ਲੋਕ ਹੀ ਕਹਿੰਦੇ ਆ, ਹੁਣ ਤੁਸੀਂ ਆਰਾਮ ਕਰ ਸਕਦੇ ਹੋ। ਜੇ ਉਹ 25 ਸਾਲਾਂ ਤੋਂ 55 ਸਾਲ ਤੱਕ ਜੀਂਦੇ ਹੈ ਤਾਂ 25 ਸਾਲ ਹੋ ਜਾਂਦੇ ਆ।
ਜੇ 60 ਸਾਲਾਂ ਤੋਂ ਬਾਅਦ ਉਹ 25 ਸਾਲ ਜੀਂਦੇ ਹੈ ਤਾਂ ਫਿਰ 85 ਸਾਲ ਹੁੰਦੇ ਆ। ਤੁਹਾਡੇ ਜਨਮ ਤੋਂ ਲੈ ਕੇ ਜਦੋਂ ਤੱਕ ਤੁਸੀਂ ਸਟੈਂਡ ਨਹੀਂ ਹੋ ਗਏ, ਤੁਹਾਡੇ ਕਾਮਯਾਬ ਹੋਣ ਤੱਕ ਤੁਹਾਨੂੰ ਉਹ ਪਾਲਦੇ ਪੋਸਦੇ ਆ। ਉਹ ਜਦੋਂ ਬਜ਼ੁਰਗ ਹੁੰਦੇ ਆ, ਪਿਆਰਿਓ, ਅਗਰ ਧਿਆਨ ਨਾਲ ਵੇਖੋਗੇ, ਬਚਪਨ 'ਚ ਤੁਸੀਂ ਜੋ ਕੀਤਾ ਹੈ, ਬੁਢਾਪੇ 'ਚ ਵੀ ਉਹ ਉਹੀ ਕਰਦੇ ਆ। ਬਚਪਨ 'ਚ ਤੁਹਾਡੇ ਮੂੰਹ 'ਚ ਦੰਦ ਨਹੀਂ ਸੀ, ਬਜ਼ੁਰਗ ਹੋਣ ਤੋਂ ਬਾਅਦ ਉਹਨਾਂ ਦੇ ਮੂੰਹ 'ਚ ਵੀ ਦੰਦ ਨਹੀਂ ਹੁੰਦੇ। ਬਚਪਨ 'ਚ ਮਾਂ-ਬਾਪ ਨੇ ਕੀ ਕੀਤਾ? ਨਰਮ ਕਰਕੇ ਤੁਹਾਨੂੰ ਭੋਜਨ ਖਿਲਾਇਆ। ਬਜ਼ੁਰਗ ਹੋਣ ਤੋਂ ਬਾਅਦ ਤੁਸੀਂ ਵੀ ਉਹਨਾਂ ਨੂੰ ਭੋਜਨ ਮੁਲਾਇਮ ਕਰਕੇ ਖਿਲਾਇਓ। ਬਚਪਨ 'ਚ ਤੁਸੀਂ ਬਾਰ-ਬਾਰ ਬਿਸਤਰਾ ਗਿੱਲਾ ਕਰਦੇ ਸੀ, ਬਜ਼ੁਰਗ ਹੋਣ ਤੋਂ ਬਾਅਦ ਉਹ ਵੀ ਬਾਰ-ਬਾਰ ਬਿਸਤਰਾ ਗਿੱਲਾ ਕਰਨਗੇ। ਬਚਪਨ ਵਿੱਚ ਜਦੋਂ ਤੁਹਾਡੇ ਦੰਦ ਨਹੀਂ ਸੀ, ਤੁਹਾਡੀ ਮਾਂ ਨੇ ਕਿਸ ਤਰ੍ਹਾਂ ਨਰਮ ਚੀਜ਼ਾਂ ਨੂੰ ਜਾਂ ਫਿਰ ਨਰਮ ਕਰਕੇ ਜਿਸ ਤਰ੍ਹਾਂ ਨਰਮ ਚੀਜ਼ਾਂ ਦਿੱਤੀਆਂ ਜਾਂਦੀਆਂ ਹੈ, ਬਜ਼ੁਰਗ ਹੋਣ ਤੋਂ ਬਾਅਦ ਜਦੋਂ ਉਹਨਾਂ ਦੇ ਦੰਦ ਨਹੀਂ ਹੁੰਦੇ, ਫਿਰ ਤੁਸੀਂ ਨਰਮ ਚੀਜ਼ਾਂ ਉਹਨਾਂ ਨੂੰ ਦੇਣੀਆਂ। ਬਚਪਨ 'ਚ ਤੁਹਾਨੂੰ ਉੱਠਣ ਲਈ ਸਹਾਰੇ ਦੀ ਲੋੜ ਸੀ, ਬਜ਼ੁਰਗ ਹੋਣ ਤੋਂ ਬਾਅਦ ਉਹਨਾਂ ਨੂੰ ਉੱਠਣ ਲਈ ਸਹਾਰੇ ਦੀ ਲੋੜ ਸੀ। ਬਚਪਨ 'ਚ ਤੁਹਾਨੂੰ ਚੱਲਣਾ ਸਿਖਾਉਣ ਵਾਲੇ ਤੁਹਾਡੇ ਮਾਂ-ਬਾਪ ਹੈ। ਉਹਨਾਂ ਦੇ ਬਜ਼ੁਰਗ ਹੋਣ ਤੋਂ ਬਾਅਦ ਉਹਨਾਂ ਦਾ ਹੱਥ ਫੜ ਕੇ ਤੁਸੀਂ ਉਹਨਾਂ ਦੀ ਚੱਲਣ ਵਿੱਚ ਮਦਦ ਕਰਨੀ ਆ। ਬਚਪਨ 'ਚ ਕਈ ਵਾਰ ਤੁਸੀਂ ਬਿਸਤਰਾ ਗਿੱਲਾ ਕੀਤਾ ਹੋਵੇਗਾ। ਕਿੰਨੀ ਵਾਰ ਵੀ ਬਿਸਤਰਾ ਗਿੱਲਾ ਕਰਨ ਤੇ ਉਹ ਮਾਂ ਗੁੱਸਾ ਨਹੀਂ ਹੁੰਦੀ, ਨਾ ਤਾਂ ਪਿਤਾ ਹੀ ਗੁੱਸਾ ਕਰਦਾ ਹੈ। ਮੇਰੇ ਵੀ ਦੋ ਬੇਟੇ ਆ, ਉਹ ਵੀ ਬਿਸਤਰਾ ਗਿੱਲਾ ਕਰਦੇ ਸੀ। ਜਦੋਂ ਮੈਂ ਚੰਗੀ ਤਰ੍ਹਾਂ ਸੌਂਦਾ ਸੀ, ਮੇਰੇ ਥੱਲਿਓਂ ਦੀ ਵਹਿੰਦੇ ਹੋਏ ਕੁਝ ਗਿੱਲਾ ਜਿਹਾ ਵਹਿੰਦਾ ਹੋਇਆ ਜਾਂਦਾ ਸੀ। ਹੋਰ ਕੀ ਆ, ਵੇਖਿਆ ਜਾਵੇ ਜੋ ਕੋਲ ਹੁੰਦਾ ਸੀ ਉਹ ਗਿੱਲਾ ਹੋ ਜਾਂਦਾ ਸੀ। ਗੁੱਸਾ ਕਿਉਂ ਨਹੀਂ ਆਉਂਦਾ ਪਿਆਰਿਓ? ਕ੍ਰੋਧ ਕਿਉਂ ਨਹੀਂ ਆਉਂਦਾ ਪਿਆਰਿਓ? ਅੱਧੀ ਰਾਤ ਨੂੰ ਜਦੋਂ ਥੱਕੇ ਹੋਏ ਹੁੰਦੇ ਆ, ਜਲਦੀ ਉੱਠ ਜਾਂਦੇ ਆ, ਮੈਂ ਹੋ ਸਕਦਾ, ਮੇਰੀ ਪਤਨੀ ਹੋ ਸਕਦੀ ਆ, ਜਿੱਥੋਂ ਦਾ ਬਿਸਤਰਾ ਗਿੱਲਾ ਹੈ ਉਸ ਨੂੰ ਫਿਰ ਤੋਂ ਉਹ ਚਾਦਰ ਹਟਾ ਕੇ, ਉਹ ਬਿਸਤਰਾ ਹਟਾ ਕੇ ਦੂਸਰਾ ਵਿਛਾਉਂਦੇ ਆ। ਗੁੱਸਾ ਨਹੀਂ ਆਉਂਦਾ, ਕ੍ਰੋਧ ਨਹੀਂ ਆਉਂਦਾ। ਕਿਉਂ? ਮਾਂ ਦਾ ਪਿਆਰ, ਪਿਤਾ ਦਾ ਪਿਆਰ। ਫਿਰ ਉਹੀ ਮਾਂ-ਬਾਪ ਜਦੋਂ ਬਜ਼ੁਰਗ ਹੋ ਜਾਂਦੇ, ਜਦੋਂ ਬਿਸਤਰਾ ਗਿੱਲਾ ਕਰਦੇ, ਕਿਉਂ ਗੁੱਸਾ ਆਉਂਦਾ, ਕਿਉਂ ਕ੍ਰੋਧ ਕਰਦੇ ਆ? ਪਰਮੇਸ਼ਵਰ ਤੁਹਾਨੂੰ ਇੱਕ ਗੱਲ ਸਿਖਾ ਰਹੇ ਆ, ਬਚਪਨ ਵਿੱਚ ਮਾਂ-ਬਾਪ ਤੁਹਾਡੇ ਲਈ ਉਹਨਾਂ ਨੇ ਜੋ ਕੀਤਾ ਹੈ, ਵੱਡੇ ਹੋਣ ਤੋਂ ਬਾਅਦ ਤੁਸੀਂ ਵੀ ਉਹਨਾਂ ਲਈ ਉਹੀ ਕਰਨਾ ਹੈ। ਯੂਸਫ ਇਹ ਸੱਚ ਨੂੰ ਜਾਣਦਾ ਸੀ, ਇਹ ਸੱਚਾਈ ਨੂੰ ਉਹ ਜਾਣਦਾ ਸੀ ਪਿਆਰਿਓ। ਇਸ ਲਈ ਜਿਸ ਤਰ੍ਹਾਂ ਉਹ 17 ਸਾਲ ਆਪਣੇ ਪਿਤਾ ਦੇ ਕੋਲ ਸੀ, ਉਸ ਤੋਂ ਬਾਅਦ ਯੂਸਫ ਦੇ ਕੋਲ ਯਾਕੂਬ 17 ਸਾਲ ਰਿਹਾ। ਭੈਣੋ ਅਤੇ ਭਰਾਵੋ, ਬੇਟੇ ਤੇ ਬੇਟਿਓ, ਜ਼ਿੰਮੇਦਾਰੀਆਂ ਨਾ ਭੁੱਲੋ। ਇਸ ਗੱਲ ਨੂੰ ਯਾਦ ਰੱਖੋ, ਯੂਸਫ ਆਤਮਿਕ ਸੀ। ਕਿਉਂ ਜਾਣਦੇ ਹੋ? ਪਰਮੇਸ਼ਵਰ ਉਸ ਦੇ ਨਾਲ ਸੀ। ਯੂਸਫ ਜ਼ਿੰਮੇਦਾਰ ਵਿਅਕਤੀ ਸੀ ਕਿਉਂਕਿ ਜ਼ਿੰਮੇਦਾਰੀਆਂ ਸਿਖਾਉਣ ਵਾਲਾ ਪਰਮੇਸ਼ਵਰ ਉਹਦੇ ਨਾਲ ਸੀ। ਅੱਜ ਬਹੁਤਿਆਂ ਨਾਲ ਪਰਮੇਸ਼ਵਰ ਨਹੀਂ ਆ, ਉਹਨਾਂ ਨਾਲ ਸ਼ੈਤਾਨ ਰਹਿੰਦਾ ਹੈ। ਉਹ ਸ਼ੈਤਾਨ ਕੌਣ ਹੈ? ਸ਼ੁਰੂ ਤੋਂ ਹੀ ਚੋਰ ਹੈ, ਲੁਟੇਰਾ ਹੈ।
ਜ਼ਖਮੀ ਕਰਨ ਵਾਲਾ ਹੈ। ਉਹੀ ਕਰ ਰਿਹਾ ਤੁਹਾਡੇ ਜੀਵਨ ਦੇ ਨਾਲ, ਤੁਹਾਨੂੰ ਜਾਨਵਰਾਂ ਦੀ ਤਰ੍ਹਾਂ ਬਣਾ ਰਿਹਾ ਹੈ। ਤੁਸੀਂ ਇਨਸਾਨ ਹੋ, ਇਹ ਸੱਚ ਨੂੰ ਤੁਹਾਨੂੰ ਸਮਝਣ ਨਹੀਂ ਦੇ ਰਿਹਾ ਹੈ। ਪਿਆਰ, ਮੁਹੱਬਤ, ਸਨੇਹ ਇਹਨਾਂ ਨੂੰ ਤੁਹਾਡੇ ਦਿਲਾਂ ਵਿੱਚੋਂ ਕੱਢ ਰਿਹਾ ਹੈ, ਜਾਨਵਰ ਬਣਾ ਰਿਹਾ ਹੈ। ਇਹ ਠੀਕ ਨਹੀਂ ਆ ਪਿਆਰਿਓ। ਸੈਮਸਨ ਆਪਣੇ ਮਾਂ-ਬਾਪ ਤੋਂ ਪਹਿਲਾਂ ਹੀ ਉਹ ਮਰ ਗਿਆ। ਬੁਢਾਪੇ 'ਚ ਮਾਂ-ਬਾਪ ਨੂੰ ਸਾਂਭਣਾ ਸੀ, ਉਹਨਾਂ ਨੂੰ ਸੰਭਾਲੇ ਬਿਨਾਂ, ਸਹਾਰਾ ਦਿੱਤੇ ਬਿਨਾਂ, ਭੋਜਨ ਦਿੱਤੇ ਬਿਨਾਂ ਹੀ ਮਰ ਗਿਆ। ਅੱਜ ਸਾਡੇ ਵਿੱਚ ਬਹੁਤ ਸਾਰੇ ਸੈਮਸਨ ਜਿੰਦਾ ਹੈ, ਫਿਰ ਵੀ ਮਾਂ-ਬਾਪ ਦੀਆਂ ਨਜ਼ਰਾਂ ਵਿੱਚ ਮਰਿਆਂ ਦੀ ਤਰ੍ਹਾਂ ਹੀ ਜੀ ਰਹੇ ਆ। ਤੁਹਾਡਾ ਜਿੰਦਾ ਰਹਿਣਾ ਨਾ ਰਹਿਣਾ ਇੱਕ ਹੀ ਬਰਾਬਰ ਹੈ, ਕਿਉਂਕਿ ਧਿਆਨ ਨਹੀਂ ਦਿੰਦੇ, ਮਾਂ-ਬਾਪ ਦੀ ਕੇਅਰ ਨਹੀਂ ਕਰਦੇ। ਇਹ ਠੀਕ ਨਹੀਂ ਆ। ਪਿਤਾ ਜੀ ਆ ਜਾਓ, ਜਿਹਦੇ ਨਾਲ ਪਰਮੇਸ਼ਵਰ ਹੈ ਉਹ ਪੁੱਤਰ ਬੁਲਾ ਰਿਹਾ ਹੈ, ਮੇਰੇ ਕੋਲ ਆ ਜਾਓ ਪਿਤਾ ਜੀ, ਕੋਈ ਕਮੀ ਨਹੀਂ ਆਉਣ ਦਵਾਂਗਾ। ਪਰਮੇਸ਼ਵਰ ਕਹਿ ਰਿਹਾ ਹੈ, ਯਾਕੂਬ ਜਾ, ਤੇਰੇ ਪੁੱਤਰ ਦੇ ਨਾਲ ਮੈਂ ਹਾਂ, ਤੇਰੇ ਨਾਲ ਵੀ ਰਵਾਂਗਾ। ਮੈਂ ਤੇਰੇ ਪੁੱਤਰ ਦੇ ਨਾਲ ਹਾਂ, ਤੇਰੇ ਨਾਲ ਵੀ ਰਵਾਂਗਾ। ਮੈਂ ਤੈਨੂੰ ਉੱਥੇ ਲੈ ਜਾਵਾਂਗਾ, ਤੇਰੇ ਤੋਂ ਇੱਕ ਵੱਡੀ ਜਾਤੀ ਬਣਾਵਾਂਗਾ, ਉੱਥੋਂ ਤੈਨੂੰ ਜ਼ਰੂਰ ਵਾਪਸ ਵੀ ਲੈ ਕੇ ਆਵਾਂਗਾ। ਇਹ ਯਾਕੂਬ ਨਾਲ ਕੀਤਾ ਹੋਇਆ ਪਰਮੇਸ਼ਵਰ ਦਾ ਵਾਅਦਾ ਸੀ। ਇਸੇ ਵਾਅਦੇ ਨੂੰ, ਲਗਭਗ ਇਸੇ ਹੀ ਵਾਅਦੇ ਨੂੰ ਉਤਪਤੀ 15 ਅਧਿਆਇ 'ਚ ਅਬਰਾਹਮ ਨਾਲ ਵੀ ਕੀਤਾ। ਜਾਣਦੇ ਹੋ ਕੀ ਹੈ? ਤੇਰੇ ਬੱਚੇ ਉਹ ਜਿਨ੍ਹਾਂ ਪਰਜਾ ਨੂੰ ਨਹੀਂ ਜਾਣਦੇ ਉਹਨਾਂ ਵਿਚਕਾਰ ਲੈ ਜਾਵਾਂਗਾ। 430 ਸਾਲ ਉਹ ਉਸ ਜਗ੍ਹਾ ਤੇ ਰਹਿਣਾ ਪਵੇਗਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਪ੍ਰਤੀਗਿਆ ਦੇਸ਼ 'ਚ ਲੈ ਕੇ ਜਾਵਾਂਗਾ। ਅਬਰਾਹਮ ਨੂੰ ਕਿਹਾ, ਉਹ ਜਿਨ੍ਹਾਂ ਲੋਕਾਂ ਨੂੰ ਨਹੀਂ ਜਾਣਦੇ ਮਿਸਰ ਦੇਸ਼, ਮੈਂ ਉੱਥੇ ਲੈ ਜਾਵਾਂਗਾ, ਲੇਕਿਨ 430 ਸਾਲਾਂ ਬਾਅਦ ਵਾਪਸ ਉਹਨਾਂ ਨੂੰ ਲੈ ਕੇ ਆ ਜਾਵਾਂਗਾ। ਪਰਮੇਸ਼ਵਰ ਨੇ ਅਬਰਾਹਮ ਨਾਲ ਵਾਅਦਾ ਕੀਤਾ। ਪਰਮੇਸ਼ਵਰ ਨੇ ਵਚਨ ਅਨੁਸਾਰ ਹੁਣ ਯਾਕੂਬ ਦੇ ਦੁਆਰਾ ਲੈ ਕੇ ਜਾ ਰਿਹਾ, ਯਾਕੂਬ ਆ ਮਿਸਰ ਚ ਆ, ਮੈਂ ਵੀ ਆ ਰਿਹਾ ਹਾਂ। ਕਿੰਨੀ ਵਧੀਆ ਗੱਲ ਹੈ, ਆ ਜਾ, ਮੈਂ ਵੀ ਆ ਰਿਹਾ ਹਾਂ। ਅੱਜ ਪਰਮੇਸ਼ਵਰ ਕਿੰਨੇ ਲੋਕਾਂ ਨੂੰ ਕਹਿ ਸਕਦਾ ਹੈ ਮੈਂ ਵੀ ਆ ਰਿਹਾ ਹਾਂ। ਦੱਸਿਆ ਨਾ ਪ੍ਰਭੂ, ਫਿਲਮ ਵੇਖਣ ਜਾ ਰਿਹਾ ਹਾਂ, ਲੇਕਿਨ ਤੁਸੀਂ ਕੀ ਹੈ ਨਾ ਆਇਓ। ਕਿਉਂ? ਜਿਸ ਜਗ੍ਹਾ ਤੇ ਮੈਂ ਜਾ ਰਿਹਾ ਹਾਂ ਉੱਥੇ ਤੁਹਾਡੀ ਜਗ੍ਹਾ ਨਹੀਂ ਆ। ਹੈ ਕੋਈ ਸਾਡੇ ਵਿਚਕਾਰ ਜਿੱਥੇ ਤੁਸੀਂ ਜਾ ਰਹੇ ਹੋ ਉੱਥੇ ਪਰਮੇਸ਼ਵਰ ਨਾ ਆ ਸਕੇ? ਜਿਸ ਵਿਅਕਤੀ ਨਾਲ ਜਾ ਰਹੇ ਹੋ ਉਹਦੇ ਨਾਲ ਪਰਮੇਸ਼ਵਰ ਨਹੀਂ ਆ। ਜੋ ਤੁਸੀਂ ਕੰਮ ਕਰ ਰਹੇ ਹੋ ਉਹਦੇ 'ਚ ਪਰਮੇਸ਼ਵਰ ਤੁਹਾਡੀ ਮਦਦ ਨਾ ਕਰ ਸਕੇ। ਉਹ ਕੁਝ ਵੀ ਹੋ ਸਕਦਾ ਹੈ। ਪਰਮੇਸ਼ਵਰ ਮੇਰੇ ਨਾਲ ਨਹੀਂ ਰਹੇਗਾ, ਮੇਰੇ ਨਾਲ ਨਹੀਂ ਆਏਗਾ, ਇਹਦੇ 'ਚ ਪਰਮੇਸ਼ਵਰ ਦੀ ਮਦਦ ਮੈਨੂੰ ਨਹੀਂ ਮਿਲੇਗੀ। ਜੇ ਇਹ ਤੁਹਾਨੂੰ ਪਤਾ ਹੈ ਤਾਂ ਉਹਦੇ ਨਾਲ ਤੁਸੀਂ ਨਾ ਜਾਇਓ, ਕਿਉਂਕਿ ਪਰਮੇਸ਼ਵਰ ਤੋਂ ਬਿਨਾਂ ਤੁਸੀਂ ਕੁਝ ਵੀ ਕਰੋ ਉਹਦੇ 'ਚ ਤੁਹਾਡਾ ਕਾਮਯਾਬ ਹੋਣਾ ਜਾਂ ਪ੍ਰਤੀਫਲ ਵੇਖਣਾ ਬਹੁਤ ਮੁਸ਼ਕਿਲ ਹੋ ਜਾਵੇਗਾ। ਬਾਬਲ ਦਾ ਗੁੰਮਟ ਬਣਾਵਾਂਗੇ ਜਿਹਦੀ ਚੋਟੀ ਆਕਾਸ਼ ਨਾਲ ਗੱਲਾਂ ਕਰੇਗੀ। ਉੱਚੀ ਚੋਟੀ ਬਣਾਵਾਂਗੇ ਸੋਚ ਕੇ ਗੁੰਮਟ ਬਣਾਉਣਾ ਸ਼ੁਰੂ ਕੀਤਾ। ਉਹਨਾਂ ਦੇ ਕਰਨ ਵਾਲੇ ਕੰਮ ਦੇ ਵਿੱਚ ਜਾਂ ਫਿਰ ਕੋਸ਼ਿਸ਼ਾਂ ਦੇ ਵਿੱਚ ਪਰਮੇਸ਼ਵਰ ਨਹੀਂ ਸੀ।
ਉਹਨਾਂ ਦੇ ਕੰਮ ਅਤੇ ਕੋਸ਼ਿਸ਼ਾਂ ਦੇ ਵਿੱਚ ਅਗਰ ਪਰਮੇਸ਼ਵਰ ਨਹੀਂ ਸੀ ਤਾਂ ਉਹ ਆਪਣੇ ਕੰਮ ਅਤੇ ਕੋਸ਼ਿਸ਼ ਨੂੰ ਪੂਰਾ ਨਾ ਕਰ ਸਕੇ, ਕਿਉਂਕਿ ਪਰਮੇਸ਼ਵਰ ਉਹਨਾਂ ਦੇ ਕੰਮ ਨੂੰ ਨਾਕਾਮ ਕਰ ਚੁੱਕਿਆ ਸੀ। ਤੁਹਾਡੇ ਕੰਮ ਦੇ ਵਿੱਚ, ਤੁਹਾਡੀ ਕੋਸ਼ਿਸ਼ 'ਚ, ਤੁਹਾਡੀ ਯਾਤਰਾ ਦੇ ਵਿੱਚ ਅਗਰ ਪਰਮੇਸ਼ਵਰ ਨਹੀਂ ਹੈ ਤਾਂ ਤੁਹਾਡਾ ਕੰਮ, ਤੁਹਾਡੀ ਯਾਤਰਾ, ਤੁਹਾਡੀ ਕੋਸ਼ਿਸ਼, ਸੇਵਕਾਈ ਦਾ ਉੱਨਤੀ ਕਰਨਾ ਬਹੁਤ ਹੀ ਮੁਸ਼ਕਿਲ ਹੋਵੇਗਾ। ਜੇ ਪਰਮੇਸ਼ਵਰ ਤੁਹਾਡੇ ਨਾਲ ਹੈ ਤਾਂ ਤੁਸੀਂ ਜੋ ਵੀ ਕਰੋ ਉੱਨਤੀ ਕਰੋਗੇ। ਆਓ ਵੇਖਾਂਗੇ ਉਤਪਤੀ 39ਵਾਂ ਅਧਿਆਏ ਉਹਦਾ ਤੀਸਰਾ ਵਚਨ। ਯੂਸਫ ਦੇ ਮਾਲਕ ਨੇ ਵੇਖਿਆ ਕਿ ਯਹੋਵਾ ਉਹਦੇ ਨਾਲ ਰਹਿੰਦਾ ਹੈ, ਜੋ ਕੰਮ ਉਹ ਕਰਦਾ ਹੈ ਉਸ ਕੰਮ ਨੂੰ ਯਹੋਵਾ ਉਹਦੇ ਹੱਥੋਂ ਸਫਲ ਕਰ ਦਿੰਦਾ ਹੈ। ਜਦੋਂ ਉਸ ਦੇ ਮਾਲਕ ਨੇ ਵੇਖਿਆ, ਦੁਨੀਆ ਨੇ ਵੇਖਿਆ ਪਿਆਰਿਓ, ਕੀ ਗੱਲ ਹੈ, ਇਹ ਜਵਾਨ ਜਿਹੜਾ ਵੀ ਕੰਮ ਕਰਦਾ ਹੈ ਉਹ ਸਫਲ ਹੋ ਜਾਂਦਾ ਹੈ, ਜਿਸ ਨੂੰ ਹੱਥ ਲਾਉਂਦਾ ਉਹ ਸੋਨਾ ਬਣ ਜਾਂਦਾ ਹੈ। ਸਾਡੇ ਵਿੱਚੋਂ ਕੁਝ ਲੋਕ ਹੈ ਜਿਸ ਨੂੰ ਵੀ ਹੱਥ ਲਾਵੇ ਨਾਸ਼ ਹੋ ਜਾਂਦਾ ਹੈ। ਕੀ ਨਹੀਂ ਹੈ ਕਵਾਂਗੇ? ਜਿਸ ਨੂੰ ਹੱਥ ਲਾਵੇ ਨਾਸ਼, ਜਿੱਥੇ ਕਦਮ ਰੱਖੋ ਉੱਥੇ ਨਾਸ਼। ਲੇਕਿਨ ਯੂਸਫ ਜੋ ਵੀ ਕੰਮ ਕਰਦਾ ਸੀ ਉਹ ਸੋਨਾ ਬਣ ਜਾਂਦਾ ਸੀ। ਉਹ ਜੋ ਵੀ ਕੰਮ ਕਰਦਾ ਸੀ ਉਹ ਸਫਲ ਹੁੰਦਾ ਸੀ। ਉਸ ਨੂੰ ਕਿੰਨੇ ਵੇਖਿਆ ਜਾਣਦੇ ਹੋ? ਪੋਤੀਪਰ ਨੇ ਵੇਖਿਆ। ਇਹ ਵਿਅਕਤੀ ਆਮ ਵਿਅਕਤੀ ਨਹੀਂ ਹੈ, ਇਹ ਸਧਾਰਨ ਵੇਖ ਰਿਹਾ ਹੈ, ਲੇਕਿਨ ਇਹ ਜਿਹੜਾ ਕੰਮ ਕਰਦਾ ਹੈ ਉਹ ਸਧਾਰਨ ਨਹੀਂ ਆ, ਅਸਾਧਾਰਨ ਹੈ। ਸਭ ਨਾਲੋਂ ਮਿਹਨਤੀ ਹੈ, ਸਭ ਨਾਲੋਂ ਅਲੱਗ ਹੈ ਅਤੇ ਸਭ ਨਾਲੋਂ ਵਧੀਆ ਕੰਮ ਕਰ ਰਿਹਾ ਹੈ। ਇਹ ਖਾਸੀਅਤ ਕੀ ਹੈ? ਧਿਆਨ ਦਿੱਤਾ, ਖਾਸੀਅਤ ਕੀ ਹੈ? ਉਹ ਸਮਝ ਗਿਆ ਖਾਸੀਅਤ ਕੀ ਹੈ। ਇਸ ਦਾ ਪਰਮੇਸ਼ਵਰ ਯਹੋਵਾ ਇਸ ਦੇ ਨਾਲ ਰਹਿੰਦਾ ਹੈ। ਜਿਹੜਾ ਮੇਰੇ ਕੋਲ ਨਹੀਂ ਆ ਉਸ ਨੂੰ ਮਿਲ ਗਿਆ। ਕੀ ਹੈ? ਉਹਦੇ ਨਾਲ ਪਰਮੇਸ਼ਵਰ ਹੈ। ਭੈਣੋ ਅਤੇ ਭਰਾਵੋ, ਸਾਡੇ ਬਾਰੇ ਇਸ ਤਰ੍ਹਾਂ ਕਹਿਣ ਤਾਂ ਕਿੰਨਾ ਚੰਗਾ ਲੱਗੇਗਾ। ਨੌਕਰੀ ਕਰਨ ਵਾਲੀ ਜਗ੍ਹਾ ਤੇ ਤੁਹਾਡੇ ਬਾਰੇ ਲੋਕ ਇਸ ਤਰ੍ਹਾਂ ਕਹਿਣ ਤਾਂ ਕਿੰਨਾ ਚੰਗਾ ਹੋਵੇਗਾ। ਮੈਂ ਨਹੀਂ ਕਰ ਪਾ ਰਿਹਾ, ਉਹ ਕਰ ਪਾ ਰਿਹਾ ਹੈ। ਮੈਂ ਨਹੀਂ ਕਰ ਪਾ ਰਹੀ ਹਾਂ, ਲੇਕਿਨ ਉਹ ਕਰ ਪਾ ਰਹੀ ਆ। ਮੈਂ ਆਪਣੇ ਪਰਿਵਾਰ ਨੂੰ ਬਣਾ ਨਹੀਂ ਸਕੀ, ਪਰ ਉਸ ਨੇ ਬਣਾ ਲਿਆ ਹੈ। ਵਚਨ ਦੇ ਅਨੁਸਾਰ ਬੱਚਿਆਂ ਨੂੰ ਪਾਲ ਨਹੀਂ ਪਾਈ, ਲੇਕਿਨ ਉਹ ਪਾਲ ਸਕੀ, ਉਹ ਪਾਲ ਸਕਿਆ। ਇਹ ਖਾਸੀਅਤ ਕੀ ਹੈ? ਉਹਦੇ ਨਾਲ ਪਰਮੇਸ਼ਵਰ ਹੈ। ਉਸ ਇਸਤਰੀ ਦੇ ਨਾਲ ਪਰਮੇਸ਼ਵਰ ਹੈ। ਮੇਰੇ ਕੋਲ ਧਨ ਹੈ, ਸੁੰਦਰਤਾ ਹੈ, ਸਭ ਕੁਝ ਹੈ, ਪਰ ਮੇਰੇ ਜੀਵਨ 'ਚ ਖੁਸ਼ੀ ਨਹੀਂ। ਮੇਰੇ ਘਰ 'ਚ ਕੰਮ ਕਰਨ ਵਾਲੀ ਦੇ ਕੋਲ ਕੁਝ ਵੀ ਨਹੀਂ ਹੈ, ਲੇਕਿਨ ਜਦੋਂ ਵੇਖੋ ਉਹ ਖੁਸ਼ ਰਹਿੰਦੀ ਆ। ਕਿਉਂ? ਜਿਹੜਾ ਪਰਮੇਸ਼ਵਰ ਮੇਰੇ ਕੋਲ ਨਹੀਂ ਆ, ਉਸ ਕੰਮ ਵਾਲੀ ਦੇ ਕੋਲ ਹੈ। ਕੰਮ ਕਰਨ ਵਾਲਾ ਨੌਕਰ ਹੈ ਪਿਆਰਿਓ ਯੂਸਫ।
ਪਰ ਪਰਮੇਸ਼ਵਰ ਉਹਦੇ ਨਾਲ ਸੀ। ਇਹਦਾ ਅਰਥ ਜਾਣਦੇ ਹੋ ਤੁਸੀਂ? ਤੁਸੀਂ ਕੰਮ ਕਰਨ ਵਾਲੇ ਨੌਕਰ ਹੋ ਸਕਦੇ ਹੋ, ਕੈਜੂਅਲ ਲੇਬਰ ਹੋ ਸਕਦੇ ਹੋ ਆਫਿਸ ਦੇ ਵਿੱਚ, ਪੀਅਨ ਜਾਂ ਫਿਰ ਕਲਰਕ ਹੋ ਸਕਦੇ ਹੋ, ਕਲੀਨਰ ਹੋ ਸਕਦੇ ਜਾਂ ਫਿਰ ਛੋਟਾ ਕੰਮ ਕਰਨ ਵਾਲੇ ਹੋ ਸਕਦੇ। ਸੁਣੋ ਭੈਣੋ, ਭਰਾਵੋ ਸੁਣੋ, ਜੇ ਪਰਮੇਸ਼ਵਰ ਤੁਹਾਡੇ ਨਾਲ ਹੈ ਤਾਂ ਤੁਸੀਂ ਤਰੱਕੀ ਕਰੋਗੇ, ਅੱਗੇ ਵਧੋਗੇ। ਸੋ ਉਸਨੇ ਉੱਨਤੀ ਕੀਤੀ, ਦੇਸ਼ ਤੇ ਰਾਜ ਕਰਨ ਦੇ ਮੌਕੇ ਤੱਕ ਪਹੁੰਚ ਗਿਆ। ਅਤੇ ਫਿਰ ਕੀ ਹੋਇਆ? ਕੂਚ ਦੀ ਕਿਤਾਬ ਪਹਿਲਾ ਅਧਿਆਇ ਪਹਿਲਾ ਵਚਨ, ਇਜ਼ਰਾਈਲ ਦੇ ਪੁੱਤਰਾਂ ਦੇ ਨਾਮ ਜਿਹੜੇ ਆਪਣੇ ਆਪਣੇ ਘਰਾਣਿਆਂ ਨੂੰ ਲੈ ਕੇ ਯਾਕੂਬ ਦੇ। ਪੰਜਵਾਂ ਵਚਨ, ਅਤੇ ਯੂਸਫ ਤਾਂ ਮਿਸਰ ਦੇ ਵਿੱਚ ਪਹਿਲਾਂ ਹੀ ਆ ਚੁੱਕਿਆ ਸੀ। ਯਾਕੂਬ ਦੇ ਨਿਜ ਵੰਸ਼ ਵਿੱਚ ਜਿਹੜੇ ਪੈਦਾ ਹੋਏ ਉਹ 70 ਪ੍ਰਾਣੀ ਸੀ। ਯੂਸਫ ਤੇ ਉਹਦੇ ਸਾਰੇ ਭਰਾ ਅਤੇ ਉਸ ਪੀੜ੍ਹੀ ਦੇ ਸਾਰੇ ਲੋਕ ਮਰ ਮਿਟੇ, ਪਰ ਇਜ਼ਰਾਈਲ ਦੀ ਸੰਤਾਨ ਫੁੱਲਣ ਫਲਣ ਲੱਗੀ ਅਤੇ ਉਹ ਲੋਕੀ ਬਹੁਤ ਹੀ ਸਮਰਥੀ ਬਣਦੇ ਗਏ ਅਤੇ ਇੰਨਾ ਵੱਧ ਗਏ ਕਿ ਸਾਰਾ ਦੇਸ਼ ਉਹਨਾਂ ਨਾਲ ਭਰ ਗਿਆ। ਯਾਕੂਬ, ਆਓ ਮੈਂ ਵੀ ਆ ਰਿਹਾ ਹਾਂ। ਇਸ ਤਰ੍ਹਾਂ ਪਰਮੇਸ਼ਵਰ ਸਾਨੂੰ ਕਹਿ ਸਕੇ, ਆਓ ਮੈਂ ਵੀ ਆ ਰਿਹਾ ਹਾਂ, ਤੁਹਾਡੇ ਨਾਲ ਮੈਂ ਵੀ ਆ ਰਿਹਾ ਹਾਂ। ਭੈਣੋ ਅਤੇ ਭਰਾਵੋ, ਘਰੋਂ ਬਾਹਰ ਜਾਂਦੇ ਸਮੇਂ ਪਰਮੇਸ਼ਵਰ ਤੁਹਾਨੂੰ ਕਹਿ ਸਕੇ, ਮੈਂ ਵੀ ਆ ਰਿਹਾ ਹਾਂ। ਤੁਸੀਂ ਜੋ ਵੀ ਕੰਮ ਕਰਨ ਜਾ ਰਹੇ ਹੋ, ਪ੍ਰਭੂ ਕੀ ਤੁਸੀਂ ਵੀ ਆ ਰਹੇ ਹੋ? ਇਸ ਤਰ੍ਹਾਂ ਕਹਿਣ ਤੇ ਪਰਮੇਸ਼ਵਰ ਕਹਿ ਸਕੇ, ਹਾਂ ਮੈਂ ਵੀ ਆ ਰਿਹਾ ਹਾਂ। ਜਿਸ ਜਗ੍ਹਾ ਤੇ ਪਰਮੇਸ਼ਵਰ ਤੁਹਾਡੇ ਨਾਲ ਨਾ ਆਵੇ, ਜਿਸ ਕੰਮ ਦੇ ਵਿੱਚ ਪਰਮੇਸ਼ਵਰ ਤੁਹਾਡੇ ਨਾਲ ਨਾ ਹੋਵੇ, ਪਰਮੇਸ਼ਵਰ ਜਿਸ ਵਿਅਕਤੀ ਨੂੰ ਪਸੰਦ ਨਾ ਕਰੇ, ਤੁਹਾਡਾ ਉਹਦੇ ਨਾਲ ਮਿਲਣਾ, ਗੱਲਾਂ ਕਰਨਾ, ਉਹਦੇ ਨਾਲ ਜਾਣਾ ਠੀਕ ਨਹੀਂ ਆ। ਯਾਕੂਬ, ਮੈਂ ਆ ਰਿਹਾ ਹਾਂ। ਇਸ ਤਰ੍ਹਾਂ ਪਰਮੇਸ਼ਵਰ ਤੁਹਾਨੂੰ ਕਹਿ ਸਕੇ, ਮੈਂ ਵੀ ਆ ਰਿਹਾ ਹਾਂ। ਇਹ ਸਾਡੇ ਲਈ ਆਸ਼ੀਸ਼ ਹੈ। ਜੇ ਪਰਮੇਸ਼ਵਰ ਸਾਡੇ ਨਾਲ ਚੱਲੇ ਕੀ ਹੋਵੇਗਾ? ਜੇ ਪਰਮੇਸ਼ਵਰ ਸਾਡੇ ਨਾਲ ਹੈ ਤਾਂ ਕੀ ਹੋਵੇਗਾ? ਮੈਂ ਪਹਿਲਾਂ ਵੀ ਦੱਸਿਆ, ਫਿਰ ਦੱਸ ਰਿਹਾ ਹਾਂ। ਇੱਕ ਬੇਟੀ ਕਿਤੇ ਜਾਣ ਲਈ ਤਿਆਰ ਹੋ ਰਹੀ ਸੀ। ਤਿਆਰੀ ਕਰਦੇ ਕਰਦੇ, ਡੈਡੀ ਤੁਸੀਂ ਘਰੇ ਰਹਿ ਕੇ ਕੀ ਕਰੋਗੇ, ਮੇਰੇ ਨਾਲ ਆ ਸਕਦੇ ਹੋ ਨਾ? ਠੀਕ ਹੈ ਬੇਟੀ, ਮੈਂ ਚੱਲਾਂਗਾ। ਆਓ ਡੈਡੀ, ਮੇਰੇ ਨਾਲ ਚੱਲੋ। ਡੈਡੀ, ਮੈਂ ਇਕੱਲੀ ਯਾਤਰਾ ਕਰ ਰਹੀ ਹਾਂ, ਕਾਰ 'ਚ ਬੈਠੋ। ਠੀਕ ਹੈ ਬੇਟੀ ਕਹਿ ਕੇ ਪਿਤਾ ਵੀ ਗੱਡੀ 'ਚ ਬਹਿ ਗਿਆ। ਦੋਨੇ ਰਾਸਤੇ 'ਚ ਗੱਲਾਂ ਕਰਦੇ ਜਾ ਰਹੇ ਸੀ। ਉਹ ਲੰਬੀ ਯਾਤਰਾ ਕਰਦੇ ਜਾ ਰਹੇ ਸੀ। ਇਸ ਤਰ੍ਹਾਂ ਯਾਤਰਾ ਕਰਦੇ ਸਮੇਂ ਮੌਸਮ ਖਰਾਬ ਹੋ ਗਿਆ, ਬਹੁਤ ਹੀ ਬੱਦਲ ਛਾ ਗਏ। ਕੀ ਹੋ ਗਿਆ ਡੈਡੀ? ਕਾਲੇ ਬੱਦਲ ਆ ਗਏ ਆ, ਲੱਗਦਾ ਮੀਂਹ ਆਏਗਾ। ਬੇਟੀ, ਬੇਟੀ ਕੋਈ ਗੱਲ ਨਹੀਂ, ਤੂੰ ਕਾਰ ਨੂੰ ਚਲਾਉਂਦੀ ਰਹਿ ਬੇਟੀ। ਕੁਝ ਸਮੇਂ ਬਾਅਦ ਮੀਂਹ ਆਉਣ ਲੱਗਾ। ਡੈਡੀ ਮੀਂਹ ਪੈ ਰਿਹਾ, ਅਸੀਂ ਅੱਗੇ ਚੱਲ ਪਾਵਾਂਗੇ? ਕੋਈ ਗੱਲ ਨਹੀਂ ਬੇਟੀ, ਚਲਾਓ। ਮੀਂਹ ਤੇਜ਼ੀ ਨਾਲ ਆਉਣ ਲੱਗਾ। ਡੈਡੀ ਆਪਾਂ ਰੁਕ ਜਾਈਏ ਤਾਂ ਚੰਗਾ ਹੈ। ਰੁਕੀ ਨਾ ਬੇਟੀ, ਚਲਾਓ। ਬੱਦਲ ਗਰਜ ਰਹੇ ਸੀ, ਬਿਜਲੀ ਚਮਕ ਰਹੀ ਸੀ।
ਕਾਰਾਂ ਰੋਡ ਦੇ ਕਿਨਾਰੇ ਰੁਕ ਰਹੀਆਂ ਸੀ, ਟਰੱਕ ਰੁਕ ਰਹੇ ਸੀ, ਬੱਸਾਂ ਰੁਕ ਰਹੀਆਂ ਸੀ। ਤੂਫਾਨ ਆ ਗਿਆ। ਡੈਡੀ, ਕਾਰ ਵਾਲੇ, ਬੱਸ ਵਾਲੇ, ਇਹ ਸਾਰੇ ਹੀ ਰੁਕ ਰਹੇ ਆ ਡੈਡੀ, ਸਾਰੇ ਰੋਡ ਦੇ ਕਿਨਾਰੇ ਰੁਕ ਰਹੇ ਆ, ਤੂਫਾਨ 'ਚ ਅੱਗੇ ਨਹੀਂ ਵੱਧ ਸਕਾਂਗੇ। ਬੇਟੀ ਡਰ ਨਾ, ਹਿੰਮਤ ਦੇ ਨਾਲ ਅੱਗੇ ਵਧ। ਠੀਕ ਹੈ ਡੈਡੀ, ਜੇ ਕਹਿ ਰਹੇ ਹੋ। ਉਹ ਅੱਗੇ ਵਧਦੀ ਗਈ। ਭਿਆਨਕ ਤੂਫਾਨ, ਵਧਣ ਦਾ ਚਾਂਸ ਨਹੀਂ ਆ। ਡੈਡੀ, ਕੀ ਕਾਰ ਰੋਕ ਦਵਾਂ? ਨਹੀਂ ਬੇਟੀ, ਤੂੰ ਜਿੰਨੀ ਦੂਰ ਲੈ ਕੇ ਜਾ ਸਕਦੀ ਹੈ ਹਿੰਮਤ ਨਾਲ ਲੈ ਜਾ। ਠੀਕ ਹੈ ਡੈਡੀ, ਤੁਸੀਂ ਹੈ ਨਾ। ਚਲਾਉਂਦੇ ਹੋਏ ਜਦੋਂ ਅੱਗੇ ਵਧ ਰਹੀ ਸੀ ਤਾਂ ਹੌਲੀ-ਹੌਲੀ ਬਾਰਿਸ਼ ਰੁਕ ਗਈ। ਅੱਗੇ ਵੇਖਣ ਤੇ ਧੁੱਪ ਹੈ। ਕੀ ਸੀ? ਧੁੱਪ ਸੀ। ਫਿਰ ਡੈਡੀ ਨੇ ਕਿਹਾ, ਜਿਸ ਵੇਲੇ ਥੋੜੀ ਜਿਹੀ ਧੁੱਪ ਨਿਕਲੀ, ਬੇਟੀ ਕਾਰ ਰੋਕ। ਉਸਨੇ ਕਾਰ ਰੋਕੀ। ਦੋਨੇ ਬਾਹਰ ਆਏ। ਉਸਨੇ ਕਿਹਾ, ਬੇਟਾ ਪਿੱਛੇ ਮੁੜ ਕੇ ਵੇਖ। ਪਿੱਛੇ ਮੁੜ ਕੇ ਵੇਖਿਆ, ਪੂਰਾ ਰੋਡ ਖਾਲੀ ਸੀ। ਫਿਰ ਪੁੱਛਿਆ, ਬੇਟੀ ਪਿੱਛੇ ਪੂਰਾ ਰੋਡ ਕਿਉਂ ਖਾਲੀ ਆ? ਫਿਰ ਬੇਟੀ ਨੇ ਕਿਹਾ, ਜਿਹੜੀ ਬੱਸ ਆ ਰਹੀ ਸੀ, ਜਿਹੜੀ ਕਾਰ ਆ ਰਹੀ ਸੀ, ਜੋ ਵੀ ਆ ਰਹੇ ਸੀ, ਤੂਫਾਨ ਦੇ ਵਿੱਚ ਹੀ ਉਹ ਰੁਕ ਗਏ ਡੈਡੀ। ਫਿਰ ਤੂੰ ਕਿਵੇਂ ਤੂਫਾਨ ਚੋਂ ਬਾਹਰ ਆ ਗਈ? ਉਹ ਤੂਫਾਨ 'ਚ ਹੀ ਫਸੇ ਆ, ਉਹ ਹਜੇ ਉੱਥੇ ਹੀ ਹੈ। ਬੱਦਲ ਦਾ ਗਰਜਨਾ, ਭਾਰੀ ਮੀਂਹ ਦੇ ਵਿੱਚ ਭਿੱਜਦੇ ਹੋਏ, ਉਹ ਭਿਆਨਕ ਤੂਫਾਨ ਦੇ ਵਿੱਚ ਡਰਦੇ ਹੋਏ, ਕੰਬਦੇ ਹੋਏ ਤੂਫਾਨ 'ਚ ਫਸ ਗਏ ਆ। ਫਿਰ ਤੂੰ ਕਿਸ ਤਰ੍ਹਾਂ ਬੇਟੀ ਇੱਕ ਚੰਗੇ ਵਾਤਾਵਰਣ ਦੇ ਵਿੱਚ ਬੜੀ ਸ਼ਾਂਤੀ ਵਿੱਚ ਹੈ? ਉਸ ਬੇਟੀ ਨੇ ਕਿਹਾ, ਮੇਰੇ ਨਾਲ ਜਿਹੜਾ ਪਿਤਾ ਹੈ, ਐਸਾ ਪਿਤਾ ਉਹਨਾਂ ਦੇ ਨਾਲ ਨਹੀਂ ਆ, ਇਸ ਲਈ ਉਹ ਤੂਫਾਨ ਦੇ ਵਿੱਚ ਹੈ। ਮੇਰੇ ਨਾਲ ਹੈ, ਇਸ ਲਈ ਮੈਂ ਸ਼ਾਂਤੀ ਦੇ ਵਿੱਚ ਹਾਂ। ਭੈਣੋ ਤੇ ਭਰਾਓ, ਜੇ ਪਰਮੇਸ਼ਵਰ ਸਾਡੇ ਨਾਲ ਹੈ, ਪਰਮੇਸ਼ਵਰ ਨੂੰ ਪਤਾ ਹੈ ਕਿਸ ਤਰ੍ਹਾਂ ਤੁਹਾਨੂੰ ਤੂਫਾਨਾਂ ਦੇ ਵਿੱਚੋਂ, ਹਨੇਰੀਆਂ ਦੇ ਵਿੱਚੋਂ, ਭਿਆਨਕ ਖਤਰੇ ਦੇ ਵਿੱਚੋਂ ਕਿਸ ਤਰ੍ਹਾਂ ਤੁਹਾਨੂੰ ਬਾਹਰ ਕੱਢਣਾ ਹੈ। ਹੈ ਕੋਈ ਅੱਜ ਤੂਫਾਨ ਤੁਹਾਡੀ ਨੌਕਰੀ ਵਿੱਚ? ਹੈ ਕੋਈ ਅੱਜ ਤੂਫਾਨ ਤੁਹਾਡੇ ਪਰਿਵਾਰ ਵਿੱਚ, ਸਮੱਸਿਆ ਤੁਹਾਡੇ ਘਰ ਦੇ ਵਿੱਚ? ਇਹਨਾਂ ਸਾਰਿਆਂ ਵਿੱਚੋਂ ਸਹੀ ਸਲਾਮਤ ਬਾਹਰ ਲੈ ਕੇ ਆਉਣ ਦੇ ਲਈ ਮੇਰਾ ਪਰਮੇਸ਼ਵਰ ਸਾਮਰਥੀ ਹੈ। ਅਗਰ ਉਹ ਪਰਮੇਸ਼ਵਰ ਤੁਹਾਡੇ ਨਾਲ ਹੈ ਤਾਂ। ਪਰਮੇਸ਼ਵਰ ਨੇ ਵਾਅਦਾ ਕੀਤਾ, ਮੈਂ ਆਵਾਂਗਾ। ਪ੍ਰਤੀਗਿਆ ਕਰਨ ਵਾਲਾ ਪਰਮੇਸ਼ਵਰ ਯਾਕੂਬ ਦੇ ਨਾਲ ਆਇਆ। ਮੈਂ ਤੈਨੂੰ ਵਧਾਵਾਂਗਾ, ਮੈਂ ਤੇਰੇ ਤੋਂ ਵੱਡੀ ਜਾਤੀ ਬਣਾਵਾਂਗਾ। ਵਾਅਦਾ ਕਰਨ ਵਾਲਾ ਪਰਮੇਸ਼ਵਰ ਮਿਸਰ ਦੇਸ਼ ਦੇ ਵਿੱਚ ਯਾਕੂਬ ਦੇ ਪਰਿਵਾਰ ਨੂੰ ਉਸਨੇ ਬਹੁਤ ਹੀ ਵਧਾ ਦਿੱਤਾ। ਮੈਂ ਪੁੱਛਦਾ ਹਾਂ, ਕਿੰਨੇ ਲੋਕ ਮਿਸਰ ਦੇਸ਼ ਵਿੱਚ ਆਏ ਸੀ? 70 ਲੋਕ, ਬਾਈਬਲ ਦੱਸਦੀ ਹੈ। ਯਾਕੂਬ ਅਤੇ ਉਹਦੇ ਨਾਲ 70 ਲੋਕ ਮਿਸਰ ਦੇ ਵਿੱਚ ਆਏ। ਪਰ ਬਾਈਬਲ ਕੀ ਦੱਸਦੀ ਹੈ? ਕੂਚ ਦੀ ਕਿਤਾਬ ਦੇ ਵਿੱਚ ਯਾਕੂਬ ਦੇ ਨਾਲ ਆਏ ਹੋਏ ਇਹ 70 ਲੋਕ ਇਹ ਐਨੇ ਵੱਧ ਗਏ ਕਿ ਉਹਨਾਂ ਨੇ ਬਹੁਤ ਉੱਨਤੀ ਕੀਤੀ। ਉਹਨਾਂ ਨੇ ਐਨੀ ਉੱਨਤੀ ਕੀਤੀ, ਐਨੇ ਵੱਧ ਗਏ ਕਿ ਮਿਸਰ ਦੇ ਵਿੱਚ ਰਹਿਣ ਵਾਲਾ, ਮਿਸਰ ਤੇ ਰਾਜ ਕਰਨ ਵਾਲਾ ਫਿਰੌਨ ਹੀ ਡਰ ਗਿਆ। ਇਹ ਸਾਡੇ ਨਾਲੋਂ ਜ਼ਿਆਦਾ ਕਿੱਦਾਂ ਵੱਧ ਗਏ? ਇਹ ਸਾਡੇ ਨਾਲੋਂ ਕਿਵੇਂ ਅੱਗੇ ਵੱਧ ਗਏ? ਹੁਣ ਇਹ ਸਾਡੇ ਦੇਸ਼ ਤੇ ਹੀ ਮੌਕਾ ਮਿਲਿਆ ਤਾਂ ਇਹ ਕਬਜ਼ਾ ਕਰ ਲੈਣਗੇ। ਐਸੇ ਸਾਮਰਥੀ ਹੋ ਗਏ ਆ। ਇਹ ਲੋਕ ਕਿਸ ਤਰ੍ਹਾਂ ਸਾਮਰਥੀ ਹੋ ਗਏ? ਕਿਵੇਂ ਹੋਇਆ? ਪਰਮੇਸ਼ਵਰ ਨੇ ਵਚਨ ਦਿੱਤਾ ਸੀ, ਮੈਂ ਤੁਹਾਨੂੰ ਵਧਾਵਾਂਗਾ ਕਿਹਾ ਸੀ। ਜੇ ਮੇਰਾ ਪਰਮੇਸ਼ਵਰ ਕਿਸੇ ਨੂੰ ਵਚਨ ਦਵੇ ਤਾਂ ਉਸ ਵਚਨ ਨੂੰ ਉਹ ਜ਼ਰੂਰ ਹੀ ਪੂਰਾ ਕਰਦਾ ਹੈ। ਮੈਨੂੰ ਨਹੀਂ ਪਤਾ ਪਰਮੇਸ਼ਵਰ ਨੇ ਤੁਹਾਡੇ ਨਾਲ ਕੀ ਵਾਅਦਾ ਕੀਤਾ। ਮੈਨੂੰ ਨਹੀਂ ਪਤਾ ਕਿ ਪਰਮੇਸ਼ਵਰ ਕਿਹੜਾ ਵਾਅਦਾ ਕਰਕੇ ਤੁਹਾਨੂੰ ਅੱਗੇ ਵਧਾ ਰਿਹਾ ਹੈ। ਉਸ ਵਾਅਦੇ ਨੂੰ ਫੜ ਲਵੋ। ਮੇਰਾ ਪਰਮੇਸ਼ਵਰ ਵਚਨ ਦੇ ਕੇ ਭੁੱਲਣ ਦੇ ਲਈ ਇਨਸਾਨ ਨਹੀਂ ਆ। ਤੁਹਾਡੇ ਬੱਚਿਆਂ ਲਈ ਵਾਅਦਾ ਕੀਤਾ ਹੋ ਸਕਦਾ ਹੈ, ਤੁਹਾਡੇ ਪਤੀ ਲਈ ਵਾਅਦਾ ਕੀਤਾ ਹੋ ਸਕਦਾ ਹੈ, ਤੁਹਾਡੀ ਪਤਨੀ ਦੇ ਬਾਰੇ ਵਾਅਦਾ ਕੀਤਾ ਹੋਵੇਗਾ, ਤੁਹਾਡੇ ਭਵਿੱਖ ਦੇ ਵਿਸ਼ੇ 'ਚ ਤੁਹਾਡੀ ਸੇਵਾ ਦੇ ਬਾਰੇ ਵਾਅਦਾ ਕੀਤਾ ਹੋਵੇਗਾ, ਹੋ ਸਕਦਾ ਕਲੀਸਿਆ ਦੇ ਬਾਰੇ ਹੋਵੇਗਾ। ਪਰਮੇਸ਼ਵਰ ਨੇ ਵਾਅਦਾ ਕੀਤਾ ਹੋਵੇਗਾ। ਵਾਅਦਾ ਕਰਨ ਵਾਲਾ ਪਰਮੇਸ਼ਵਰ ਭੁੱਲਣ ਦੇ ਲਈ ਉਹ ਇਨਸਾਨ ਨਹੀਂ ਹੈ। ਪਰ ਉਹ ਲੋਕ ਭੁੱਲ ਗਏ। ਕੌਣ ਭੁੱਲ ਗਏ? ਆਓ ਪੜ੍ਹਾਂਗੇ। ਪਰ ਇਜ਼ਰਾਈਲ ਦੀ ਸੰਤਾਨ ਫਲਵੰਤ ਹੋਣ ਲੱਗੀ ਅਤੇ ਉਹ ਲੋਕ ਬਹੁਤ ਹੀ ਸਮਰਥੀ ਹੁੰਦੇ ਗਏ ਅਤੇ ਇੰਨਾ ਵੱਧ ਗਏ ਕਿ ਇਹਨਾਂ ਗੱਲਾਂ ਨੂੰ ਤੁਸੀਂ ਸੁਣ ਰਹੇ ਹੋ, ਸਾਰਾ ਦੇਸ਼ ਉਹਨਾਂ ਦੇ ਨਾਲ ਭਰ ਗਿਆ। ਉਹ ਵੱਧ ਗਏ ਕਿਉਂ? ਕਿਉਂਕਿ ਪਰਮੇਸ਼ਵਰ ਨੇ ਵਾਅਦਾ ਕੀਤਾ। ਇਸ ਲਈ ਮਿਸਰ 'ਚ ਇੱਕ ਨਵਾਂ ਰਾਜਾ ਗੱਦੀ ਉੱਤੇ ਬੈਠਿਆ, ਜਿਹੜਾ ਯੂਸਫ ਨੂੰ ਨਹੀਂ ਜਾਣਦਾ ਸੀ। ਉਸ ਨੇ ਆਪਣੀ ਪਰਜਾ ਨੂੰ ਆਖਿਆ, ਦੇਖੋ, ਇਜ਼ਰਾਈਲੀ ਸਾਡੇ ਨਾਲੋਂ ਗਿਣਤੀ ਵਿੱਚ ਅਤੇ ਸਾਮਰਥ ਵਿੱਚ ਜ਼ਿਆਦਾ ਵੱਧ ਗਏ ਆ। ਯਾਨੀ ਉੱਥੋਂ ਦੇ ਰਹਿਣ ਵਾਲੇ ਮਿਸਰੀਆਂ ਨਾਲੋਂ ਜ਼ਿਆਦਾ ਇਜ਼ਰਾਈਲੀ ਸਾਮਰਥੀ ਹੋ ਗਈ ਸੀ। ਇਸ ਲਈ ਆਓ ਆਪਾਂ ਉਹਨਾਂ ਨਾਲ ਸਮਝਦਾਰੀ ਨਾਲ ਵਰਤਾਓ ਕਰੀਏ, ਕਿਤੇ ਐਸਾ ਨਾ ਹੋਵੇ ਕਿ ਜਦੋਂ ਜ਼ਿਆਦਾ ਵੱਧ ਜਾਣ, ਅਗਰ ਲੜਾਈ ਦਾ ਸਮੇਂ ਆ ਗਿਆ ਤਾਂ ਸਾਡੇ ਵੈਰੀਆਂ ਦੇ ਨਾਲ ਮਿਲ ਕੇ ਸਾਡੇ ਨਾਲ ਲੜੇ ਅਤੇ ਇਸ ਦੇਸ਼ ਵਿੱਚੋਂ ਨਿਕਲ ਜਾਏ। ਇਸ ਲਈ ਉਹਨਾਂ ਨੇ ਉਹਨਾਂ ਦੇ ਨਾਲ ਬੇਗਾਰੀ ਕਰਵਾਉਣ ਵਾਲਿਆਂ ਨੂੰ ਨਿਯੁਕਤ ਕੀਤਾ ਕਿ ਉਹ ਉਹਨਾਂ ਤੇ ਭਾਰ ਪਾ ਪਾ ਕੇ ਉਹਨਾਂ ਨੂੰ ਦੁੱਖ ਦਿਆ ਕਰੇ। ਅਤੇ ਉਹਨਾਂ ਨੇ ਫਿਰੌਨ ਦੇ ਲਈ ਪਿੱਤੋ ਅਤੇ ਰਾਮਸੇਸ ਨਾਮ ਦੇ ਭੰਡਾਰ ਵਾਲੇ ਨਗਰਾਂ ਨੂੰ ਬਣਵਾਇਆ। ਕੜੀ ਮਿਹਨਤ, ਕਲੇਸ਼ ਸ਼ੁਰੂ ਹੋ ਗਏ। ਖਤਮ ਕਰ ਰਿਹਾ ਹਾਂ। ਦੁੱਖ ਸ਼ੁਰੂ ਹੋ ਗਏ, ਕਸ਼ਟ ਵੱਧ ਗਏ। ਕਾਰਨ ਕੀ ਸੀ? ਯੂਸਫ ਨੂੰ ਨਾ ਜਾਣਨ ਵਾਲਾ, ਜੋ ਯੂਸਫ ਨੂੰ ਭੁੱਲ ਗਈ ਆ, ਐਸੀ ਪ੍ਰਜਾ ਸਾਹਮਣੇ ਆ ਗਈ। ਯੂਸਫ ਨੂੰ ਭੁੱਲ ਜਾਣਾ ਹੀ ਉਸ ਦਿਨ ਇਜ਼ਰਾਈਲੀਆਂ ਲਈ ਕਸ਼ਟ ਦਾ ਕਾਰਨ ਬਣ ਗਿਆ। ਅੱਜ ਤੁਹਾਡੇ ਘਰ 'ਚ ਰਹਿਣ ਵਾਲੇ ਕਸ਼ਟਾਂ ਦਾ ਕਾਰਨ ਦੱਸਾਂ? ਅੱਜ ਤੁਹਾਡੇ ਘਰ ਦੇ ਵਿੱਚ ਰਹਿਣ ਵਾਲੇ ਦੁੱਖਾਂ ਦਾ ਮੈਂ ਕਾਰਨ ਦੱਸਾਂ? ਯੀਸ਼ੂ ਮਸੀਹ ਨੂੰ ਨਾ ਜਾਣਨਾ ਹੀ ਤੁਹਾਡੇ ਘਰ ਦੇ ਦੁੱਖਾਂ ਦਾ ਕਾਰਨ ਹੈ। ਤੁਹਾਡੇ ਪਤੀ ਦਾ ਯੀਸ਼ੂ ਨੂੰ ਨਾ ਜਾਣਨ ਦੇ ਕਾਰਨ ਹੀ।
ਤੁਹਾਡੀ ਪਤਨੀ ਦਾ ਯੀਸ਼ੂ ਨੂੰ ਨਾ ਜਾਣਨ ਦੇ ਕਾਰਨ, ਤੁਹਾਡੇ ਬੱਚਿਆਂ ਦਾ ਪਰਮੇਸ਼ਵਰ ਨੂੰ ਨਾ ਜਾਣਨ ਦੇ ਕਾਰਨ, ਵਿਸ਼ਵਾਸ ਨਾ ਕਰਨ ਦੇ ਕਾਰਨ, ਭਰੋਸਾ ਨਾ ਕਰਨ ਦੇ ਕਾਰਨ ਹੀ ਤਾਂ ਅੱਜ ਤੁਹਾਡੇ ਘਰ 'ਚ ਕਸ਼ਟ ਹੈ। ਮੰਨਦੇ ਹੋ? ਯੂਸਫ ਨੂੰ ਨਾ ਜਾਣਨ ਵਾਲਾ ਰਾਜਾ ਗੱਦੀ ਤੇ ਬੈਠਾ ਅਤੇ ਇਜ਼ਰਾਈਲੀਆਂ ਦੇ ਦੁੱਖ ਸ਼ੁਰੂ ਹੋ ਗਏ। ਅੱਜ ਸਾਡੇ ਵਿੱਚ, ਸਾਡੇ ਘਰਾਂ ਦੇ ਵਿੱਚ ਬਹੁਤ ਸਾਰੇ ਕਸ਼ਟ ਅਤੇ ਦੁੱਖਾਂ ਦਾ ਕਾਰਨ ਸਾਡੇ ਘਰ ਦੇ ਲੋਕਾਂ ਦਾ ਪਰਮੇਸ਼ਵਰ ਨੂੰ ਨਾ ਜਾਣਨਾ ਹੈ। ਨੌਕਰੀ ਕਰਨ ਵਾਲੀ ਜਗ੍ਹਾ ਤੇ ਤੁਹਾਡੇ ਦੁੱਖਾਂ ਦਾ ਖਾਸ ਕਾਰਨ ਜਾਣਦੇ ਹੋ ਕੀ ਹੈ? ਪਰਮੇਸ਼ਵਰ ਨੂੰ ਨਾ ਜਾਣਨਾ। ਇੱਕ ਦਿਨ ਇੱਕ ਭਾਈ ਨੇ ਆ ਕੇ ਕਹਿ ਰਿਹਾ ਸੀ, ਪਾਸਟਰ ਜੀ, ਮੇਰੇ ਲਈ ਪ੍ਰਾਰਥਨਾ ਕਰੋ, ਮੈਂ ਨੌਕਰੀ ਕਰਕੇ ਆ ਰਿਹਾ ਹਾਂ, ਮੇਰੇ ਅੰਦਰ ਤਾਕਤ ਨਹੀਂ ਆ ਨੌਕਰੀ ਕਰਨ ਦੀ, ਫਿਰ ਵੀ ਨੌਕਰੀ ਕਰਨੀ ਪੈ ਰਹੀ। ਉਸਨੇ ਕਿਹਾ, ਮੇਰੀ ਉਮਰ 70 ਤੋਂ 75 ਸਾਲ ਦੀ ਹੋ ਗਈ ਹੈ ਪਾਸਟਰ ਜੀ, ਬੁਢਾਪਾ, ਤੁਸੀਂ ਇਸ ਉਮਰ ਦੇ ਵਿੱਚ ਨੌਕਰੀ ਕਿਉਂ ਕਰ ਰਹੇ ਹੋ? ਨੌਕਰੀ ਨਾ ਕਰਨ ਤੇ ਮੈਂ ਜੀ ਨਹੀਂ ਪਾਵਾਂਗਾ। ਕੀ ਕੋਈ ਸਮੱਸਿਆ ਹੈ? ਨਹੀਂ ਹੈ। ਜੇ ਆਰਥਿਕ ਸਮੱਸਿਆ ਨਹੀਂ ਆ, ਇਸ ਉਮਰ 'ਚ ਫਿਰ ਨੌਕਰੀ ਕਿਉਂ ਕਰਨੀ ਹੈ? ਘਰ ਜਾਣ ਤੇ ਜੀ ਨਹੀਂ ਪਾਵਾਂਗਾ, ਘਰ ਜਾਣ ਤੇ ਰਹਿ ਨਹੀਂ ਪਾਵਾਂਗਾ। ਕੀ ਹੈ ਸਮੱਸਿਆ? ਮੇਰੀ ਪਤਨੀ ਪਰਮੇਸ਼ਵਰ ਨੂੰ ਨਹੀਂ ਜਾਣਦੀ ਹੈ। ਘਰ ਜਾਣ ਤੇ ਤਕਲੀਫ ਹੈ, ਉਹ ਬਹੁਤ ਦੁਖੀ ਕਰਦੀ ਹੈ। ਬਾਈਬਲ ਨਹੀਂ ਪੜ੍ਹ ਪਾਉਂਦਾ, ਪ੍ਰਾਰਥਨਾ ਨਹੀਂ ਕਰ ਪਾਉਂਦਾ, ਸ਼ਾਂਤੀ ਨਹੀਂ ਰਹਿੰਦੀ ਆ, ਨਾ ਖੁਸ਼ੀ ਰਹਿੰਦੀ ਆ। ਰੋਟੀ ਖਾਂਦੇ ਨੂੰ ਵੀ ਵੇਖ ਕੇ ਉਹ ਜ਼ਰਦੀ ਨਹੀਂ ਆ। ਨਰਕ ਹੈ। ਇਸ ਉਮਰ 'ਚ ਮੈਂ ਨਰਕ ਨੂੰ ਸਹਿਨ ਕਰ ਰਿਹਾ। ਇਹਦਾ ਕਾਰਨ ਇਹ ਹੈ, ਇਸ ਉਮਰ 'ਚ ਮੈਨੂੰ ਨੌਕਰੀ ਕਰਨ ਦੀ ਲੋੜ ਨਹੀਂ ਆ। ਮੈਂ ਫਿਰ ਵੀ ਨੌਕਰੀ ਕਰ ਰਿਹਾ ਕਿਉਂਕਿ ਜ਼ਿਆਦਾ ਸਮੇਂ ਘਰ 'ਚ ਰੁਕ ਨਹੀਂ ਸਕਦਾ। ਮੈਂ ਪਤਨੀ ਦੇ ਕਲੇਸ਼ਾਂ ਨੂੰ ਸਹਿਨ ਨਹੀਂ ਕਰ ਸਕਦਾ। ਫਿਰ ਉਸਨੇ ਕਿਹਾ, ਪਾਸਟਰ ਜੀ, ਕਿਸੇ ਵੀ ਦਿਨ ਕੀ ਮੇਰੀ ਪਤਨੀ ਕੀ ਉਹ ਬਦਲ ਜਾਵੇਗੀ? ਜੇ ਨਹੀਂ ਸੁਧਰੇਗੀ ਮੈਂ ਜੀ ਨਹੀਂ ਪਾਵਾਂਗਾ। ਜੇ ਨਾ ਸੁਧਰੀ ਮੈਂ ਘਰ 'ਚ ਨਹੀਂ ਰਹਿ ਪਾਵਾਂਗਾ। ਅੱਜ ਸਾਡੇ ਪਰਿਵਾਰ 'ਚ ਰਹਿਣ ਵਾਲੀਆਂ ਖਾਸ ਸਮੱਸਿਆਵਾਂ ਮੈਂ ਦੱਸਾਂ। ਤੁਹਾਡਾ ਬੇਟਾ ਪਰਮੇਸ਼ਵਰ ਨੂੰ ਨਹੀਂ ਜਾਣਦਾ, ਇਸ ਲਈ ਤੁਹਾਡੀ ਬੇਟੀ ਪ੍ਰਭੂ ਨੂੰ ਨਹੀਂ ਜਾਣਦੀ, ਉਹਦੇ ਪਿਆਰ ਨੂੰ ਵੀ ਨਹੀਂ ਜਾਣਦੀ। ਤੁਹਾਡਾ ਪਤੀ ਪਰਮੇਸ਼ਵਰ ਦੇ ਪ੍ਰੇਮ ਨੂੰ ਨਹੀਂ ਜਾਣਦਾ ਹੈ, ਤੁਹਾਡੀ ਪਤਨੀ ਪਰਮੇਸ਼ਵਰ ਦੇ ਪਿਆਰ ਨੂੰ ਨਹੀਂ ਜਾਣਦੀ। ਇਹੀ ਤਾਂ ਹੈ ਖਾਸ ਕਾਰਨ, ਇਹੀ ਤਾਂ ਹੈ ਨਾ ਅੱਜ ਤੁਹਾਡੇ ਜੀਵਨ ਦੇ ਕਸ਼ਟ ਅਤੇ ਦੁੱਖਾਂ ਦਾ ਕਾਰਨ। ਕੀ ਕਰਨਾ ਹੈ? ਪ੍ਰਾਰਥਨਾ ਕਰਨੀ ਹੈ। ਕਿਹਦੇ ਲਈ? ਪ੍ਰਭੂ, ਮੈਂ ਪਰਿਵਾਰ 'ਚ ਸ਼ਾਂਤੀ ਨਾਲ ਅਗਰ ਰਹਿਣਾ ਹੈ, ਅਗਰ ਚੈਨ ਨਾਲ ਰਹਿਣਾ ਹੈ ਤਾਂ ਮੇਰਾ ਪਤੀ ਤੁਹਾਡੇ ਪਿਆਰ ਨੂੰ ਜਾਣ ਸਕੇ, ਮੇਰੀ ਪਤਨੀ ਤੁਹਾਡੇ ਪਿਆਰ ਨੂੰ ਜਾਣ ਸਕੇ, ਮੇਰੇ ਬੱਚੇ ਤੁਹਾਡੇ ਪਿਆਰ ਨੂੰ ਜਾਣ ਸਕੇ। ਨਹੀਂ ਤਾਂ ਇਹ ਦੁੱਖ ਦੂਰ ਨਹੀਂ ਹੋਣਗੇ।
ਤੁਹਾਡੇ ਵਿੱਚੋਂ ਕਿੰਨੇ ਲੋਕ ਦੁੱਖ, ਪਰੇਸ਼ਾਨੀਆਂ ਤੇ ਕਸ਼ਟਾਂ 'ਚ ਜੀਣਾ ਹੈ? ਅਸ਼ਾਂਤੀ ਦੇ ਨਾਲ ਹਮੇਸ਼ਾ ਰੋਂਦੇ ਹੋਏ ਉਹ ਜੀ ਰਹੇ ਆ। ਕੀ ਇਸ ਤਰ੍ਹਾਂ ਤੁਸੀਂ ਸੋਚ ਰਹੇ ਹੋ, ਜਾਂ ਫਿਰ ਇਹਨਾਂ ਸਭ ਦੇ ਉੱਪਰ ਜਿੱਤ ਪਾ ਕੇ ਮੇਰਾ ਪਤੀ, ਮੇਰੀ ਪਤਨੀ, ਮੇਰੇ ਬੱਚੇ ਪ੍ਰਭੂ ਨੂੰ ਜਾਣ ਕੇ ਉਹਦੀ ਸੰਤਾਨ ਦੀ ਤਰ੍ਹਾਂ ਜੀ ਸਕਣ? ਪਿਆਰਿਓ, ਯੂਸਫ ਪਰਮੇਸ਼ਵਰ ਨੂੰ ਜਾਣਦਾ ਸੀ, ਇਸ ਲਈ ਦੇਸ਼ ਦੇ ਲਈ ਆਸ਼ੀਸ਼ ਦਾ ਕਾਰਨ ਬਣਿਆ। ਸੈਮਸਨ ਪਰਮੇਸ਼ਵਰ ਨੂੰ ਭੁੱਲ ਗਿਆ, ਦੇਸ਼ ਲਈ ਦੁੱਖ ਦਾ ਕਾਰਨ ਬਣਿਆ। ਜੇ ਅੱਜ ਤੁਸੀਂ ਪਰਮੇਸ਼ਵਰ ਨੂੰ ਜਾਣਨ ਵਾਲੇ ਹੋ, ਖੁਸ਼ੀ ਨਾਲ ਤੁਸੀਂ ਜੀਓਗੇ। ਉਸੇ ਤਰ੍ਹਾਂ ਤੁਹਾਡੇ ਪਰਿਵਾਰ ਦੇ ਲੋਕ ਵੀ ਪਰਮੇਸ਼ਵਰ ਨੂੰ ਜਾਣ ਸਕੇ। ਤੁਹਾਨੂੰ ਹੰਝੂਆਂ ਦੇ ਨਾਲ ਪ੍ਰਾਰਥਨਾ ਕਰਨ ਦੀ ਲੋੜ ਹੈ। ਆਓ ਪ੍ਰਾਰਥਨਾ ਕਰੀਏ, ਆਪਣੀਆਂ ਅੱਖਾਂ ਨੂੰ ਬੰਦ ਕਰੀਏ, ਦੁਆ ਕਰੀਏ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਅੱਜ ਜਿੰਨੇ ਵੀ ਲੋਕ, ਜਿਵੇਂ ਤੂੰ ਯੂਸਫ ਦੇ ਨਾਲ ਰਿਹਾ, ਉਸੇ ਤਰ੍ਹਾਂ ਮੇਰੇ ਨਾਲ ਵੀ ਰਹਿ ਪਿਤਾ। ਗਰੀਬ ਹਾਂ, ਨਿਰਧਨ ਹਾਂ ਮੈਂ, ਮੇਰੀ ਕੋਈ ਗਿਣਤੀ ਨਹੀਂ ਆ, ਮੇਰਾ ਕੋਈ ਪਤਾ ਨਹੀਂ ਆ, ਫਿਰ ਵੀ ਤੁਹਾਡਾ ਮੇਰੇ ਨਾਲ ਰਹਿਣਾ ਕਾਫੀ ਹੈ। ਜਿਹੜਾ ਇੱਕ ਬੇਨਾਮ ਸੀ, ਜਿਹੜਾ ਬਿਲਕੁਲ ਇਕੱਲਾ ਸੀ, ਉਸ ਯੂਸਫ ਨੂੰ ਦੇਸ਼ ਦਾ ਅਧਿਕਾਰੀ ਬਣਾ ਦਿੱਤਾ ਤੁਸੀਂ। ਅਸੀਂ ਵੀ ਉਸੇ ਪਰਮੇਸ਼ਵਰ ਨੂੰ ਮੰਨਦੇ ਹਾਂ। ਪਿਤਾ, ਸਾਡੇ ਨਾਲ ਰਵੋ। ਅਸੀਂ ਧਾਰਮਿਕਤਾ ਅਤੇ ਖਰਾਈ ਨਾਲ ਚੱਲਦੇ ਹੋਏ ਪਿਤਾ, ਲੋਕਾਂ ਦੀ ਸਹਾਇਤਾ ਕਰਦੇ ਹੋਏ ਪਿਤਾ, ਲੋਕਾਂ ਦਾ ਭਲਾ ਕਰਦੇ ਹੋਏ, ਪਰਿਵਾਰ ਦੇ ਲੋਕਾਂ ਪ੍ਰਤੀ ਜ਼ਿੰਮੇਵਾਰੀ ਨਾਲ ਜੀ ਸਕੀਏ, ਬੁਰੀਆਂ ਆਦਤਾਂ ਨੂੰ ਛੱਡ ਕੇ ਪਵਿੱਤਰ ਜੀਵਨ ਜੀਂਦੇ ਹੋਏ, ਤੁਹਾਡੇ ਨਾਲ ਰਹਿ ਕੇ ਹਰ ਇੱਕ ਕੰਮ ਅਤੇ ਕੋਸ਼ਿਸ਼ ਦੇ ਵਿੱਚ ਜਿੱਤ ਪ੍ਰਾਪਤ ਕਰਕੇ, ਬਹੁਤਿਆਂ ਦੀ ਭਲਾਈ ਲਈ, ਸਮਾਜ ਦੇ ਲਈ ਇਸਤੇਮਾਲ ਹੋ ਕੇ ਪਿਤਾ, ਦੇਸ਼ ਦੇ ਲਈ ਆਸ਼ੀਸ਼ਦਾਇਕ। ਅੱਜ ਇਹਨਾਂ ਵਚਨਾਂ ਨੂੰ ਸੁਣਨ ਵਾਲੇ ਹਰ ਇੱਕ ਜਨ ਨੂੰ ਆਸ਼ੀਸ਼ ਦਿਓ। ਯੂਸਫ ਦਾ ਨਾਂ ਜਾਣਨਾ ਹੀ ਇਜ਼ਰਾਈਲੀਆਂ ਦੇ ਲਈ ਦੁੱਖਾਂ ਦਾ ਕਾਰਨ ਬਣਿਆ। ਅੱਜ ਸਾਡੇ ਪਰਿਵਾਰ 'ਚ ਜੋ ਤੁਹਾਨੂੰ ਨਹੀਂ ਜਾਣਦੇ, ਪ੍ਰਭੂ, ਉਹਨਾਂ ਨੂੰ ਦਰਸ਼ਨ ਦੇ ਦਿਓ। ਸਾਡੇ ਕਸ਼ਟ ਅਤੇ ਹੰਝੂਆਂ ਨੂੰ ਪੂੰਝੋ। ਪ੍ਰਭੂ ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary, post box number 30, Kukatpally, Hyderabad 72।